ਤੇ ਚਰਚੇ ਛਿੜਦੇ ਨੇ, ਕੁਸ਼ਤੀ ਦੇ ਨੋਟ ਵੀ ਵਰਦੇ ਨੇ।
ਫਿਰ ਲੋਕ ਵੀ ਗੱਲਾਂ ਕਰਦੇ ਨੇ, ਆਏ ਪੰਜੇ ਦੇ ਵਿੱਚ ਪੰਜ ਸੌ
ਮਾਨ ਨੀ ਢੇਲੀ ਖੋਟੀ ਦਾ,
ਭਾਈ ਸੁਖੀਆ ਵੱਜਣ ਤਾੜੀਆਂ,
ਜਦ ਕੋਈ ਮੱਲ ਘੁਲਦਾ ਚੋਟੀ ਦਾ, ਜਦ ਕੋਈ ਮੱਲ ਘੁਲਦਾ ਚੋਟੀ ਦਾ।
ਭਾਈ ਸੁਖੀਆ ਵੱਜਣ ਤਾੜੀਆਂ। ਬਾਈ ਤਰੀਕ ਖਿਦਰਾਬਾਦ ਦੇ ਦੰਗਲ ਦੀ ਤਰੀਕ ਹੈ। ਹਿੰਦੁਸਤਾਨ ਦੇ ਵੱਡੇ ਮੱਲ ਬੋਲ ਰਿਹਾ ਖਿਦਰਾਬਾਦ ਦੀ ਧਰਤੀ ਦੇ ਵੀ ਨੋਟ ਕਰਿਓ, ਸਤੰਬਰ ਮਹੀਨੇ ਉਧਰ ਚੱਲਦੀਆਂ ਹੋਈਆਂ ਕੁਸ਼ਤੀਆਂ ਦੋ ਮੈਦਾਨ ਦੇ ਵਿੱਚ। ਕਹਿੰਦਾ ਘੱਗਰੀ ਪਵਾਈ ਨਾ ਤੇ ਬੋਰੇ ਸਮੇਂ ਦੇ
ਉਹ ਫਾਇਦਾ ਕੀ ਹੈ ਦੁਨੀਆ ਤੇ ਆਏ ਦਾ,
ਲੰਡਨ ਮੈਂ ਲਾਈ ਜਾਵਾਂ ਮਾਰੀ ਤਕਦੀਰ।
ਮਾਰ ਮੇਰੀ ਮਾਰੂ ਜੰਮੇ ਜਾਏ ਦਾ।
ਆ ਜਾਨ ਡਾਰ ਲਗੇ ਲਵ ਉੱਤੇ ਬਚ ਕੇ ਮਨੀ
ਇੱਥੇ ਹੀ ਦੁਨੀਆ ਡਰਾਮਾ ਕਰਦੀ,
ਤੋੜ ਨੰਬਰ ਮਾੜੇ ਸਮੇਂ ਦਾ ਤਾਂ ਕਰਕੇ ਦੁਨੀਆ।
ਓ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇਹ ਜਿਹੜੀਆਂ ਦੋਨੋਂ ਮਾਲੇ ਦੀਆਂ ਕੁਸ਼ਤੀਆਂ ਨੇ, ਇਹ ਸਾਡੇ ਬਾਪੂ ਜੀ ਸਰਦਾਰ ਮੂਲਾ ਸਿੰਘ ਢਿੱਲੋਂ, ਉਹਨਾਂ ਦੀ ਪਹਿਲੀ ਵਰਸੀ ਆ, ਉਹਨਾਂ ਦੀ ਯਾਦਗਾਰ ਦੇ ਵਿੱਚ ਸਾਡੇ ਢਿੱਲੋਂ ਪਰਿਵਾਰ ਵੱਲੋਂ ਸਪਾਂਸਰ ਨੇ ਜੀ, ਜਗਦੇਵ ਸਿੰਘ, ਜਗਤਾਰ ਸਿੰਘ, ਬਲਰਾਜ ਸਿੰਘ, ਗੁਰਤੇਜ ਸਿੰਘ ਵੱਲੋਂ।
ਵਾਹ ਬਈ ਵਾਹ। ਸਵਰਗਵਾਸੀ ਸਰਦਾਰ ਮੂਲਾ ਸਿੰਘ ਜੀ ਢਿੱਲੋਂ, ਉਹਨਾਂ ਦੀ ਪਹਿਲੀ ਵਰਸੀ ਨੂੰ ਜਿਹੜੀਆਂ ਸਮਰਪਿਤ ਕੀਤੀਆਂ ਗਈਆਂ, ਢਿੱਲੋਂ ਪਰਿਵਾਰ ਵੱਲੋਂ ਇਹਨਾਂ ਕੁਸ਼ਤੀਆਂ ਤੇ ਜਿਹੜਾ ਇਨਾਮ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਢਿੱਲੋਂ ਪਰਿਵਾਰ ਦਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਧਰ ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ,
ਕਹਿੰਦਾ ਸੀ ਦੁੱਖੋਂ ਜੱਟਾ ਬੱਬਰ ਸ਼ੇਰ ਹੀ ਬਣਦਾ ਏ,
ਉਹ ਕੋਬਰੇ ਨਾਗ ਦਾ ਬੱਚਾ ਵੱਡਾ ਹੋ ਕੇ ਫਣ ਹੀ ਤੜਦਾ ਏ,
ਤੇ ਬਾਜਾਂ ਤੋਂ ਬਾਜ ਹੀ ਜੰਮਦਾ।
ਨਾ ਕਿ ਬੱਚੇ ਕਾਵਾਂ ਦੇ।
ਉਹ ਜਿੰਦ ਸਮਾਰਿਆ ਕੁਸ਼ਤੀ ਲੜਦੇ,
ਉਹ ਵਿੱਚ ਮੈਦਾਨੀ ਭਾਈ ਪੁੱਤ
ਪੁੱਤ ਪੰਜਾਬਣ ਮਾਮਾ ਦੇ, ਪੰਜਾਬਣ ਮਾਮਾ ਦੇ।
ਉਧਰ ਉੱਪਰਲੇ ਪਾਸੇ
ਆ Jassa patti ਆ ਪੱਟੀ ਐਕਸਪ੍ਰੈਸ,
ਤੇ ਦੂਜੇ ਪਾਸੇ,
Aryan Delhi ਵਾਲਾ ਹੇਠਲੇ ਪਾਸੇ ਆ।
ਪਰ ਇਧਰਲੇ ਪਾਸੇ
ਤਾਲਬ ਤੇ ਰਾਹੁਲ ਪਹਿਲਵਾਨ ਮਹਾਰਾਸ਼ਟਰ।
ਰਾਹੁਲ ਬਾਹਰ ਨਹੀਂ ਜਾਣਾ, ਖਿਚਾਈ ਤਾਂ ਅਗਲਾ ਕਰੂਗਾ ਹੀ।
ਚਲੋ ਚਲੋ ਚਲੋ, ਸੈਂਟਰ 'ਚ ਗੱਲ ਹੋਈ, ਸੈਂਟਰ 'ਚ।
ਬਾਈ ਜਿੰਨੀ ਵੀ ਇੱਥੇ ਸੰਗਤ ਪਹੁੰਚਿਆ, ਸਾਰੀ ਸੰਗਤ ਨੂੰ ਬੇਨਤੀ ਹੈ, ਆਪਣੀ ਰਸਨਾ ਤੋਂ ਆਪਾਂ ਮਾਤਾ ਜੀ ਦੇ ਨਾਂ ਤੇ ਜੈਕਾਰਾ ਲਗਾਉਣਾ, ਤੁਸੀਂ ਜੈਕਾਰੇ ਦਾ ਜਵਾਬ ਜੈਕਾਰੇ ਦੇ ਵਿੱਚ ਦੇਣਾ। ਜੈਕਾਰਾ ਮਹਾਮਾਈ ਦੁਰਗਾ ਮਾਤਾ ਜੀ ਦੇ ਨਾਂ ਦਾ। ਬੋਲ ਸੱਚੇ ਦਰਬਾਰ ਕੀ, ਬੋਲ ਨਗਰ ਖੇੜੇ ਕੀ।
ਵਾਹ ਬਈ ਵਾਹ। ਕਹਿੰਦਾ ਕਲਯੁਗ ਵਿੱਚ ਬੰਦਾ ਚੱਟ ਹੋਣਾ ਚਾਹੀਦਾ।
ਉਹ ਕੁਸ਼ਤੀ ਦੇ ਵਿੱਚ ਵੀ ਕਰੰਟ ਹੋਣਾ ਚਾਹੀਦਾ।
ਘਰ ਦੀ ਲੜਾਈ ਗੱਲ ਆਮ ਮਾਰੀ ਵਾਲਿਓ,
ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ,
ਅੱਜ ਮਿਹਣੀਆਂ ਦੀਆਂ ਤਾਂ ਬੱਲੇ ਟੱਕਰਾਂ ਹੀ ਹੁੰਦੀਆਂ।
ਕਿ ਸਿੰਘ ਕੁੰਡੀਆਂ ਦੇ ਮੱਲੋ ਮੱਲੀ, ਉਹ ਸਿੰਘ ਕੁੰਡੀਆਂ ਦੇ ਮੱਲੋ ਮੱਲੀ, ਵਾਕਈ ਕੁੰਡੀਆਂ ਦੇ ਸਿੰਘ ਫਸੇ ਆ ਮੈਦਾਨ ਦੇ ਵਿੱਚ।
ਅੜ ਜਾਂਦੇ ਨੇ, ਅੜ ਜਾਂਦੇ ਨੇ। ਕਹਿੰਦਾ ਠੋਕਰਾਂ ਸਿਖਾਉਂਦਿਆਂ ਨੇ ਬਲ ਜਿਉਂਦਾ,
ਉਹ ਥਾਲੀ 'ਚ ਪਰੋਸ ਕੋਈ ਦਿੰਦਾ ਰਾਜ ਨਾ,
ਸੂਰਜਾਂ ਦੇ ਵਾਂਗੂ ਸੋਨੀ ਪੈਂਡਾ ਟੱਪਣਾ,
ਮੰਗਵੇਂ ਸਿਰਾਂ ਦੇ ਉੱਤੇ ਸੋਹਣੇ ਤਾਜ ਨਾ, ਕਿ ਹਾਰਾ ਜਿੱਤਾਂ ਉਸ ਪਰਮਾਤਮਾ ਦੇ ਹੱਥ ਹੁੰਦੀ,
ਸੋਨੇ ਤੇ ਸੁਹਾਗਾ ਜੀ ਦਾਰੀ ਮਿੱਤਰੋ,
ਉਹਨਾਂ ਦੇ ਹੀ ਪੈਰ ਕਾਮਯਾਬੀ ਚੁੰਮਦੀ।
ਉਹ ਸੁੱਤੇ ਪਏ ਵੀ ਜੇ ਰੱਖਦੇ ਭਾਈ, ਸੁੱਤੇ ਪਏ ਵੀ ਜੋ ਰੱਖਦੇ
ਤਿਆਰੀ ਮਿੱਤਰੋ, ਤਿਆਰੀ ਮਿੱਤਰੋ,
ਨਹੀਂ। ਉਹ ਰੀਸਾ ਇੱਕੀ ਤਰੀਕ ਸਿਹੋਲਾ ਡਡਿਆਲ, ਤੀੜਾ ਤੇ ਮਣੌਲੀ ਤਿੰਨੇ ਨਗਰਾਂ ਦੇ ਵਿੱਚ ਦੰਗਲ ਇੱਕੀ ਅਗਸਤ। ਠੀਕ ਹੈ, ਚੱਲਦੀਆਂ ਹੋਈਆਂ ਕੁਸ਼ਤੀਆਂ ਜਿਹਨਾਂ ਲਾਈਆਂ ਮਿਹਨਤ ਉੱਠ ਕੇ,
ਇਹ ਵੀ ਨੋਟ ਕਰਦੇ ਜਾਓ। ਪੈਣ ਸ਼ਰੀਰਾਂ ਦੇ ਆਹ ਧੰਨ ਜੋਰ ਜਵਾਨਾਂ ਦਾ,
ਲਾਜਣ ਭਰਿਆ ਮੇਲਾ ਲੁੱਟ ਕੇ, ਯਾਰਾ ਕਰ ਹੀ ਜਾਂਦੇ ਮਨ ਮਾਨੀ।
ਇਹ ਅੜੀਅਲ ਘੋੜੇ ਔਰ ਰਾਜੇ ਖੇਲੇ ਪਾਸੇ ਉਹ ਲੁੱਡੀਆਂ ਪਾਉਂਦੀ ਫਿਰੇ ਜਵਾਨੀ,
ਰਾਜੇ ਖੇਲੇ ਹੱਡ ਬਸ,
ਲੁੱਡੀਆਂ ਪਾਉਂਦੀ ਫਿਰੇ ਜਵਾਨੀ।
ਵਾਕਿਆ ਕਹਿੰਦਾ ਸਾਡੇ ਵਾਂਗੂ ਚਾਹੁੰਦਾ ਇਹ ਤੂਫਾਨ ਥੰਮਣਾ,
ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ,
ਉਹ ਸਭੇ ਪੌੜੀਆਂ ਨੀ ਇੱਕੋ ਵਾਰ ਚੜ੍ਹ ਹੋਣੀਆਂ, ਸਾਡੀਆਂ ਰੀਸਾਂ ਨੀ ਤੇਥੋਂ ਕਰ ਹੋਣੀਆਂ, ਵਾਹ ਬਈ ਵਾਹ।
ਉਹ ਕਾਕਾ ਸਾਡੀਆਂ ਉਹ ਕਾਕਾ ਸਾਡੀਆਂ। ਭਾਈ ਦਰਸ਼ਕੋ, ਜੇ ਕੁਸ਼ਤੀਆਂ ਦਾ ਨਾਂ ਦਾ ਇੱਕ ਵਾਰ ਦੰਗਲ ਕਬੱਡੀ ਸਮਰਾਲੇ ਦੇ ਨਾਂ ਤੇ ਤਾੜੀਆਂ ਲਾਓ ਸਾਰੇ ਜਣੇ ਜ਼ੋਰਦਾਰ।
ਵਾਕਿਆ ਕੱਲ ਵੀ ਮਾਲਵੇ ਦੇ ਦੰਗਲਾਂ ਦੀ ਸ਼ੁਰੂਆਤ ਹੈ, ਕੱਲ ਵੀ ਹਿੰਦੁਸਤਾਨ ਦੇ ਵੱਡੇ ਮਾਲੇ ਇਸ ਦੰਗਲ ਦੇ ਵਿੱਚ ਘੁਲ ਕੇ ਗਏ ਆ। ਸਮਰਾਲੇ ਦਾ ਦੰਗਲ ਬੜਾ ਪੁਰਾਣਾ ਤੇ ਮਸ਼ਹੂਰ ਦੰਗਲ ਹੈ। ਵਾਕਿਆ ਚੱਲਦੀਆਂ ਹੋਈਆਂ ਕੁਸ਼ਤੀਆਂ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ ਹੈ।
ਕਹਿੰਦਾ ਉਹੀ ਸੂਰਜਾਂ ਨੂੰ ਕਰਦੇ ਆ ਟੱਚਰਾਂ,
ਜਿਹੜੇ ਰੱਖਦੇ ਜਿੱਤਣ ਦੀਆਂ ਫਿਕਰਾਂ,
ਹੌਲੀ ਹੌਲੀ ਬੱਚੀ ਨੂੰ ਸੁਣਾਉਣੀਆਂ,
ਇਹ ਕਾਲੀਆਂ ਜੋ ਰਾਤਾਂ ਬੱਲਿਆ।
ਉਹ ਦੁਨੀਆ ਤੇ ਕਾ ਭਾਈ ਰਾਹੁਲ, ਇਹ ਟੇਬਲ ਲਾਈ ਵਾਲੇ ਕੈਮਰੇ ਦਾ
ਬਾਹਰ ਨਹੀਂ ਜਾਣਾ ਪਹਿਲਵਾਨ ਜੀ। ਪੱਟੀ ਵਾਲਾ ਜੱਸਾ ਕੁਸ਼ਤੀ ਜਿੱਤ ਗਿਆ। ਟੇਬਲ ਪਰ ਦੇ ਥੱਲੇ ਕਰਕੇ ਪਿੱਛੇ ਬਹਿ ਜਾਓ ਸੈਂਟਰ 'ਚ।
ਭਾਈ ਬਾਹਰ ਹੋ ਦਰਸ਼ਕੋ, ਭਾਈ ਦਰਸ਼ਕ ਵੀਰ ਕੋਈ ਅੰਦਰ ਨਾ ਕੁਸ਼ਤੀ ਵਾਲੇ ਚੱਲਦੀ ਹੈ।
ਹਾਂ
ਵਾਹ, ਉਧਰ ਝੱਗੀ ਦੇ ਵਿੱਚ ਕੰਗਣ ਵੀ ਬੰਨੇ ਹੋਏ ਨੇ।
ਵਾਹ ਵੀ ਵਾਹ। ਬਈ ਬਾਹਰ ਹੋ ਜਾਓ, ਬਾਹਰ ਪਲੀਜ਼, ਬਾਹਰ ਹੋ ਜਾਓ, ਬਾਹਰ ਬਾਹਰ ਬਾਹਰ
ਬੀਜੇ ਨੂਰ ਸਮਰਾਲਾ ਵੱਡਾ ਧੰਨਵਾਦ ਵੀਰ ਦਾ।
ਭਾਈ ਬਾਹਰ।